ਭਰਾਵੋ, ਅੱਜ ਦੀ ਜਿਹੜੀ ਵੀਡੀਓ ਆ ਬਹੁਤ ਹੀ ਖਾਸ ਹੈ, ਤੁਹਾਡੀ ਸਿਹਤ ਨਾਲ ਜੁੜੀ ਹੋਈ ਆ, ਇਸ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਇਹ ਸੋਚ ਕੇ ਦੇਖੋ ਕਿ ਆਪਣੇ ਸ਼ਹਿਰ ਦੇ ਵਿੱਚ ਅਗਰ ਆਪਾਂ ਨੂੰ ਕੋਈ ਬਿਮਾਰੀ ਹੁੰਦੀ ਆ ਜਾਂ ਕੋਈ ਜ਼ੁਕਾਮ ਹੋ ਗਿਆ ਜਾਂ ਕੋਈ ਪ੍ਰੋਬਲਮ ਵੱਡੀ ਵੀ ਆ ਗਈ, ਤਾਂ ਆਪਣੇ ਦਿਮਾਗ ਦੇ ਵਿੱਚ ਕੋਈ ਅਜਿਹਾ ਡਾਕਟਰ ਆਉਂਦਾ ਹੈ ਜਿਹਦੇ ਤੇ ਆਪਾਂ ਨੂੰ ਭਰੋਸਾ ਹੋਵੇ। ਤੇ ਇਹੀ ਕੁਝ ਹਾਲ ਸਾਡੇ ਨਾਲ ਹੋਇਆ ਪਿਛਲੇ 2-3 ਦਿਨ ਪਹਿਲਾਂ। ਮੇਰੇ ਨਾ ਉਂਗਲੀ ਤੇ ਸੱਟ ਲੱਗੀ ਤੇ ਉਦੋਂ ਬਾਅਦ ਮੈਨੂੰ ਲੱਗਿਆ ਵੀ ਯਾਰ ਇਹਦੇ ਤੇ ਪੱਟੀ ਕਰਾਉਣੀ ਚਾਹੀਦੀ ਹੈ। ਤੇ ਮੈਂ ਪੱਟੀ ਕਰਾਉਣ ਬਾਰੇ ਦੋ ਤਿੰਨ ਡਾਕਟਰਾਂ ਬਾਰੇ ਸੋਚਿਆ ਤੇ ਫਿਰ ਮੇਰੇ ਦਿਮਾਗ 'ਚ ਭਰੋਸਾ ਜਿਹਾ ਨਹੀਂ ਆਇਆ ਵੀ ਯਾਰ ਨਹੀਂ, ਹਨਾ, ਵੀ ਹੋ ਸਕਦਾ ਇਹਦੇ ਨਾਲ ਸੱਟ ਵੱਧ ਜਾਵੇ। ਉਦੋਂ ਬਾਅਦ ਅਸੀਂ ਆਏ ਜੀ ਬੜਿੰਗ ਹਸਪੀਟਲ ਦੇ ਵਿੱਚ। ਇਹ ਤੁਹਾਨੂੰ ਲੋਕੇਸ਼ਨ ਵੀ ਦਿਖਾਤੀ, ਗਰੇਵਾਲ ਹਸਪੀਟਲ ਪਹਿਲਾਂ ਉਰੇ ਹੁੰਦਾ ਸੀ, ਗਰੇਵਾਲ ਚੌਂਕ ਦੇ ਵਿੱਚ ਹੈ, ਉਰੇ ਪਹੁੰਚਣਾ ਵੀ ਬੜਾ ਆਸਾਨ ਹੈ। ਤੇ ਉਹ ਜਦੋਂ ਅਸੀਂ ਆਏ, ਉਦੋਂ ਟ੍ਰੀਟਮੈਂਟ ਲਿਆ, ਬਹੁਤ ਵਧੀਆ ਇਹਨਾਂ ਨੇ ਟਰੀਟ ਕੀਤਾ ਯਾਰ, ਡੀਲਿੰਗ ਬਹੁਤ ਸੋਹਣੀ ਹੋਈ ਤੇ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਗਾਈਡ ਵੀ ਕਰਤਾ। ਇਹਨਾਂ ਨੇ ਪੱਟੀ ਕੀਤੀ, ਨਾਲ ਦੀ ਨਾਲ ਸਾਡਾ ਦਰਦ ਹੈ ਜਿਹੜਾ ਗਾਇਬ ਹੋ ਗਿਆ। ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਯਾਰ ਅਗਰ ਆਪਣੇ ਸ਼ਹਿਰ ਦੇ ਵਿੱਚ ਇੱਕ ਇਹੋ ਜਿਹਾ ਅੱਛਾ ਹਸਪੀਟਲ ਹੈ, ਜਿਹੜੀਆਂ ਫੈਸਿਲਿਟੀਆਂ ਲੈਣ ਵਾਸਤੇ ਤੁਹਾਨੂੰ ਬਾਹਰ ਜਾਣਾ ਪੈਂਦਾ, ਕੋਈ ਪਟਿਆਲੇ ਗਿਆ ਜੀ, ਕੋਈ ਚੰਡੀਗੜ੍ਹ ਗਿਆ ਜੀ, ਕੋਈ ਲੁਧਿਆਣੇ ਗਿਆ, ਉਹ ਆਪਣੇ ਸ਼ਹਿਰ 'ਚ ਮਿਲਦੀਆਂ ਨੇ, ਤਾਂ ਇਹ ਚੀਜ਼ ਬਾਰੇ ਸਾਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਤੇ ਚੈੱਕ ਕਰੋ ਜੀ, ਪਹਿਲਾਂ ਤਾਂ ਬੜਿੰਗ multi-speciality hospital ਹੈ, ਪਹੁੰਚਣਾ ਬਹੁਤ ਸੌਖਾ ਹੈ, ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਅਗਰ ਆਪਾਂ ਕੋਈ ਆਪਰੇਸ਼ਨ ਕਰਾਉਂਦੇ ਹਾਂ ਤਾਂ ਬਹੁਤ ਵਧੀਆ ਗੱਲ ਹੈ। ਇਕੱਲਾ ਆਪਰੇਸ਼ਨ ਹੀ ਨਹੀਂ ਹੁੰਦੇ ਉਰੋਂ, ਉਰੋਂ ਤੁਸੀਂ ਛੋਟੀ ਤੋਂ ਛੋਟੀ ਬਿਮਾਰੀ ਦਾ ਇਲਾਜ ਵੀ ਕਰਾ ਸਕਦੇ ਹੋ ਤੇ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਵੀ ਕਰਾ ਸਕਦੇ ਹੋ। ਜਿਵੇਂ ਦੇਖ ਲਓ ਜੀ, ਪਿੱਤੇ ਦਾ ਆਪਰੇਸ਼ਨ, ਬੱਚੇਦਾਨੀ ਦਾ ਆਪਰੇਸ਼ਨ, ਹਰਨੀਆ, ਅਪੈਂਡਿਕਸ, ਗੋਡੇ ਬਦਲਣਾ, ਬਾਂਝਪਣ, ਆਹ ਪੜ੍ਹ ਲਓ ਜੀ ਸਾਰੇ ਕਿੰਨੇ ਲਿਖੇ ਹੋਏ ਨੇ, ਹਨਾ। ਆਹ ਸਾਰੀਆਂ ਚੀਜ਼ਾਂ ਦਾ ਆਪਰੇਸ਼ਨ ਉਰੇ ਹੁੰਦਾ ਹੈ। ਉਸ ਤੋਂ ਇਲਾਵਾ ਆਪਾਂ ਇਹ ਤੋਂ ਬਾਅਦ ਸੋਚਦੇ ਹਾਂ ਵੀ ਯਾਰ ਜਿਹੜੇ ਬੰਦੇ ਆਪਣੇ ਆਪਰੇਸ਼ਨ ਕਰਨਗੇ ਉਹ, ਕਿਉਂਕਿ ਭਰੋਸੇ ਦੀ ਗੱਲ ਆਪਾਂ ਨੇ ਕੀਤੀ ਆ, ਭਰੋਸਾ ਕਿੱਥੋਂ ਬਣਦਾ? ਜੇ ਬੰਦਾ ਵਧੀਆ ਪੜ੍ਹਿਆ ਲਿਖਿਆ, ਉਹਨੇ ਪ੍ਰੋਪਰ ਡਿਗਰੀ ਕੀਤੀ ਆ, ਤਾਂ ਆਬਵੀਅਸਲੀ ਭਰੋਸਾ ਬਣਦਾ ਹੈ। ਤੇ ਆਹ ਪੂਰੀ ਡਾਕਟਰਾਂ ਦੀ ਟੀਮ ਹੈ ਜੀ ਇਹਨਾਂ ਕੋਲੇ, ਡਾਕਟਰ ਚਮਨਜੋਤ ਬੜਿੰਗ ਜਿਹੜੇ MBBS ਨੇ। ਇਹਦੇ ਵਿੱਚ ਅਗਰ ਆਪਾਂ ਪੜ੍ਹ ਲਈਏ, ਜ਼ਿਆਦਾਤਰ ਜਿਹੜੇ ਡਾਕਟਰ ਨੇ ਜਾਂ MBBS ਨੇ ਜਾਂ MS ਨੇ ਜਾਂ MD ਨੇ, ਮਤਲਬ ਸਾਰੇ ਆਪਣੀ ਫੀਲਡ ਦੇ ਸਪੈਸ਼ਲਿਸਟ ਨੇ। ਇਹਦੇ ਵਿੱਚ ਦੂਰਬੀਨ ਦੇ ਆਪਰੇਸ਼ਨ, ਚੀਰੇ ਨਾਲ ਆਪਰੇਸ਼ਨ, ਪ੍ਰੈਗਨੈਂਸੀ, ਅਲਟਰਾਸਾਊਂਡ, ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਆ ਤੁਹਾਨੂੰ ਇਸ ਹਸਪੀਟਲ ਦੇ ਵਿੱਚ ਮਿਲਦੀ ਹੈ। ਬਾਕੀ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਆ ਇੱਥੇ ਪੜ੍ਹ ਸਕਦੇ ਹੋ ਕਿ ਕਿਹੜੀ ਕਿਹੜੀ ਫੈਸਿਲਿਟੀ ਉੱਥੇ ਤੁਹਾਨੂੰ ਮਿਲਦੀ ਹੈ। ਅੰਦਰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਹਸਪੀਟਲ ਦੇ ਵਿੱਚ ਸਫਾਈ ਕਿਵੇਂ ਆ ਤੇ ਕਿਵੇਂ ਦੀ ਜਿਹੜੀ ਇਹ ਟ੍ਰੀਟਮੈਂਟ ਕਰਦੇ ਨੇ। ਆਜੋ ਫਿਰ ਆਪਾਂ ਅੰਦਰ। ਤੇ ਇਹ ਹੈਗਾ ਜੀ ਬੜਿੰਗ multi-speciality ਜਿਹੜੀ ਹਸਪੀਟਲ ਹੈ, ਉਹਦਾ ਰਿਸੈਪਸ਼ਨ ਏਰੀਆ। ਤੇ ਇੱਥੇ ਅੰਦਰ ਆ ਕੇ ਅਸੀਂ ਦੇਖਿਆ, ਇਹਨਾਂ ਨੇ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਿਆ ਹੋਇਆ ਤੇ ਹਰ ਫੈਸਿਲਿਟੀ ਜਿਹੜੀ ਇੱਕ ਮਰੀਜ਼ ਨੂੰ ਚਾਹੀਦੀ ਹੈ ਇਸ ਹਸਪੀਟਲ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਆ। ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਫਾਰਮੇਸੀ, ਤੇ ਫਾਰਮੇਸੀ ਦੀ ਫੈਸਿਲਿਟੀ ਵੀ ਮਿਲਦੀ ਆ। ਬਾਕੀ ਜਿੰਨਾ ਕੁ ਸਾਨੂੰ ਬੋਰਡਾਂ ਤੇ ਲਿਖਿਆ ਹੋਇਆ ਸੀ, ਉਹ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਿਆ। ਹੁਣ ਬਾਕੀ ਜਿਹੜੀ ਜਾਣਕਾਰੀ ਆ ਆਪਾਂ ਡਾਕਟਰ ਸਾਹਿਬ ਤੋਂ ਲੈਂਦੇ ਆ। ਤੇ ਹੁਣ ਆਪਾਂ ਤੁਹਾਡੀ ਗੱਲਬਾਤ ਕਰਵਾਉਂਦੇ ਆ ਡਾਕਟਰ ਚਮਨਜੋਤ ਬੜਿੰਗ ਜੀ ਦੇ ਨਾਲ, ਜਿਨ੍ਹਾਂ ਨੇ ਇਹ ਜਿਹੜਾ ਹਸਪੀਟਲ ਖੋਲ੍ਹਿਆ, ਤੇ ਆਪਾਂ ਇਹਨਾਂ ਬਾਰੇ ਵੀ ਜਾਣਦੇ ਹਾਂ ਤੇ ਬਾਕੀ ਜਿਹੜੀ ਜਾਣਕਾਰੀ ਸਾਡੇ ਵੱਲੋਂ ਤੁਹਾਨੂੰ ਨਹੀਂ ਦਿੱਤੀ ਗਈ, ਡਾਕਟਰ ਸਾਹਿਬ ਤੋਂ ਲੈਂਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣੇ ਬਾਰੇ ਦੱਸੋ ਵੀ ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਜੀ, ਮੇਰਾ ਨਾਮ ਡਾਕਟਰ ਚਮਨਜੋਤ ਵੜਿੰਗ ਹੈ ਜੀ ਤੇ ਮੈਂ MBBS, MS ਤੇ FIAGES ਮੇਰੀ ਡਿਗਰੀ ਹੈ ਤੇ ਮੈਂ ਇੱਕ ਜਨਰਲ ਤੇ ਲੈਪਰੋਸਕੋਪਿਕ ਸਰਜਨ ਹਾਂ, ਜੋ ਪੇਟ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਆਲਮੋਸਟ ਕਰਦਾ ਹਾਂ।
ਠੀਕ ਹੈ ਜੀ।
ਜਿਨ੍ਹਾਂ ਵਿੱਚ ਚੀਰੇ ਦੇ, ਦੂਰਬੀਨ ਦੇ ਅਤੇ ਲੇਜ਼ਰ ਦੇ ਆਪਰੇਸ਼ਨ ਸ਼ਾਮਲ ਹਨ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਹਸਪੀਟਲ ਖੋਲ੍ਹਿਆ, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਜਿਹੜਾ ਤੁਸੀਂ ਆਪਣੀਆਂ ਸੇਵਾਵਾਂ ਨਿਭਾਈਆਂ ਨੇ?
ਇੱਥੇ ਗਰੇਵਾਲ ਚੌਂਕ ਦੇ ਵਿੱਚ ਹਸਪੀਟਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਿਵਲ ਹਸਪੀਟਲ ਮਲੇਰਕੋਟਲਾ ਵਿਖੇ, ਉਸ ਤੋਂ ਪਹਿਲਾਂ ਏਮਜ਼ ਬਠਿੰਡਾ ਆਪਣੇ ਹਸਪੀਟਲ ਦੇ ਵਿੱਚ ਤਕਰੀਬਨ 1 ਸਾਲ ਦੇ ਕੰਮ ਕੀਤਾ ਹੈ ਮੈਂ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਠੀਕ ਹੈ ਜੀ।
ਉਸ ਤੋਂ ਪਹਿਲਾਂ ਮੈਂ ਤਕਰੀਬਨ 2 ਸਾਲ DMC Ludhiana ਵਿਖੇ ਵੀ ਕੰਮ ਕੀਤਾ ਹੈ।
ਕਿਆ ਬਾਤ ਹੈ ਜੀ। ਤੇ ਡਾਕਟਰ ਸਾਹਿਬ, ਜਿਵੇਂ ਆਪਾਂ ਤੁਹਾਡੇ ਗੱਲਾਂ ਤੋਂ ਮੈਨੂੰ ਲੱਗਿਆ ਵੀ ਬੰਦੇ ਦਾ ਡ੍ਰੀਮ ਹੁੰਦਾ ਵੀ ਯਾਰ ਐਡੇ ਵੱਡੇ ਵੱਡੇ ਹਸਪਤਾਲਾਂ 'ਚ ਕੰਮ ਕਰੀਏ।
ਹਾਂਜੀ।
ਤੁਸੀਂ ਉੱਥੋਂ ਜਿਹੜਾ ਹੈਗਾ ਇੰਨੀ ਅੱਛੀ ਪੋਸਟ ਨੂੰ ਛੱਡ ਕੇ ਉਰੇ ਆਪਣੇ ਏਰੀਆ ਦੇ ਵਿੱਚ ਲਿਆ ਕੇ ਹਸਪਤਾਲ ਖੋਲ੍ਹਿਆ, ਮਤਲਬ ਕੀ ਸੋਚ ਦੇ ਨਾਲ ਜਿਹੜਾ ਇਹ ਤੁਸੀਂ ਕਦਮ ਚੁੱਕਿਆ?
ਤੁਹਾਡਾ ਬੜਾ ਵਧੀਆ ਸਵਾਲ ਹੈ। ਇੱਕ ਤਰ੍ਹਾਂ ਦਾ ਮੇਰਾ ਇਹ ਡ੍ਰੀਮ ਹੀ ਸੀ ਕਿ ਮੈਂ ਜਿੱਦਾਂ ਆਪਣੇ ਇਸੇ ਏਰੀਏ ਨੂੰ ਬਿਲੋਂਗ ਕਰਦਾ ਹਾਂ, ਮੇਰਾ ਪਿੰਡ ਨਾਰੀਕੇ ਹੈ।
ਠੀਕ ਹੈ ਜੀ।
ਅਤੇ ਮੇਰੇ ਦਾਦਾ ਜੀ ਨੇ ਸਾਨੂੰ ਪਿੰਡ ਤੋਂ ਹਰ ਰੋਜ਼ ਇੱਥੇ ਪੜ੍ਹਨ ਲਈ ਲੈ ਕੇ ਆਉਂਦੇ ਸੀ ਅਤੇ ਲੈ ਕੇ ਜਾਂਦੇ ਸੀ ਅਤੇ ਮਤਲਬ ਕਿ ਸਾਰੀ ਮੇਰੀ ਸਟੱਡੀ ਮਲੇਰਕੋਟਲਾ ਦੀ ਹੀ ਹੈ, DAV public school ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਿੰਨੀ ਵੀ ਮੈਂ ਐਜੂਕੇਸ਼ਨ ਲਈ, ਉਸ ਤੋਂ ਬਾਅਦ ਮੈਂ ਕਾਫੀ ਜਗ੍ਹਾ ਕੰਮ ਕਰਕੇ ਵੇਖਿਆ ਅਤੇ ਮੈਨੂੰ ਇਹ ਹੁੰਦਾ ਸੀਗਾ ਕਿ ਜਿੱਦਾਂ ਸਾਡੇ ਫਾਦਰ ਸਾਹਿਬ ਨੇ ਅਤੇ ਸਾਡੇ ਦਾਦਾ ਜੀ ਨੇ ਏਰੀਏ ਲਈ ਆਪਣਾ ਯੋਗਦਾਨ ਪਾਇਆ ਹੈ ਕੁਛ ਨਾ ਕੁਛ ਆਪਣੇ ਤਰੀਕੇ ਨਾਲ, ਵੀ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ ਅਤੇ ਆਪਣੇ ਏਰੀਏ ਨੂੰ ਕੋਈ ਸਹੂਲਤ ਦਈਏ।
ਠੀਕ ਹੈ ਜੀ।
ਅਤੇ ਆਪਣੇ ਲੋਕਲ ਕੋਈ ਬਹੁਤ ਜ਼ਿਆਦਾ ਡਾਕਟਰ ਨਾ ਹੋਣ ਕਰਕੇ ਵੀ ਮੇਰੇ ਫਾਦਰ ਸਾਹਿਬ ਦਾ ਝੁਕਾਅ ਸੀ ਕਿ ਤੁਸੀਂ ਆਪਣੇ ਹੀ ਏਰੀਏ ਦੇ ਵਿੱਚ ਆਓ ਅਤੇ ਆਪਣੇ ਲੋਕਾਂ ਦੀ ਸੇਵਾ ਕਰੋ।
ਠੀਕ। ਤੇ ਜਿਵੇਂ ਅਸੀਂ ਬਾਹਰ ਤਾਂ ਡਾਕਟਰ ਸਾਹਿਬ ਸੀਗੇ ਪੜ੍ਹ ਲਏ, ਹੁਣ ਤੁਸੀਂ ਆਪ ਦੱਸੋ ਜੀ ਕਿਹੜੇ ਕਿਹੜੇ ਜਿਹੜੇ ਆਪਰੇਸ਼ਨ ਵਗੈਰਾ ਨੇ ਜਾਂ ਕਿਹੜੀ ਕਿਹੜੀ ਟ੍ਰੀਟਮੈਂਟ ਆਪਣੇ ਉਰੇ ਕੀਤਾ ਜਾਂਦਾ ਹਸਪਤਾਲ ਦੇ ਵਿੱਚ?
ਪਹਿਲਾਂ ਮੈਂ ਤੁਹਾਨੂੰ ਆਪਣੀ ਮੋਡੈਲਿਟੀ ਬਾਰੇ ਹੀ ਸ਼ੇਅਰ ਕਰਦਾ ਹਾਂ ਕਿ ਮੈਂ ਕਿਸ ਕਿਸ ਤਰ੍ਹਾਂ ਦੇ ਆਪਰੇਸ਼ਨ ਕਰਦਾ ਹਾਂ, ਜਿਨ੍ਹਾਂ ਦੇ ਵਿੱਚ ਦੂਰਬੀਨ ਦੇ ਆਪਰੇਸ਼ਨ ਆਉਂਦੇ ਹਨ, ਜਿਵੇਂ ਕਿ ਪਿੱਤੇ ਦੀ ਪੱਥਰੀ, ਹਰਨੀਆਂ, ਬੱਚੇਦਾਨੀ ਦੀ ਰਸੌਲੀ, ਅਪੈਂਡਿਕਸ, ਗਦੂਦ ਆਦਿ। ਦੂਸਰੇ ਲੇਜ਼ਰ ਦੇ ਆਪਰੇਸ਼ਨ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਵੀ ਗੁਰਦੇ ਦੀ ਪੱਥਰੀ, ਪਿਸ਼ਾਬ ਦੀ ਨਾਲੀ ਅਤੇ ਥੈਲੀ ਦੀ ਪੱਥਰੀ, ਵੈਰੀਕੋਜ਼ ਵੇਨਸ, ਬਵਾਸੀਰ, ਭਗੰਦਰ, ਫਿਸ਼ਰ, ਪਾਈਲੋਨਾਈਡਲ ਸਾਈਨਸ ਆਦਿ ਆਪਰੇਸ਼ਨ ਅਸੀਂ ਲੇਜ਼ਰ ਨਾਲ ਵੀ ਕਰਦੇ ਹਾਂ। ਇਸ ਤੋਂ ਬਾਅਦ ਜਿਵੇਂ ਚੀਰੇ ਦੇ ਆਪਰੇਸ਼ਨ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੰਢ, ਕਿਸੇ ਛਾਤੀ ਦੀਆਂ ਗਿਲਟੀਆਂ, ਕੋਈ ਥਾਇਰਾਇਡ ਦਾ ਆਪਰੇਸ਼ਨ, ਨੱਕ, ਕੰਨ ਜਾਂ ਗਲੇ ਦਾ ਕੋਈ ਵੀ ਆਪਰੇਸ਼ਨ, ਕਿਸੇ ਅੰਗ ਨੂੰ ਕੱਟਣਾ ਜਿਹਨੂੰ ਅਸੀਂ ਐਂਪੂਟੇਸ਼ਨ ਕਹਿੰਦੇ ਹਾਂ, ਕੋਈ ਡਾਇਬਟਿਕ ਫੁੱਟ ਦਾ ਇਲਾਜ ਕਰਨਾ, ਪੇਟ ਅਤੇ ਅੰਤੜੀਆਂ ਦੇ ਕਿਸੇ ਵੀ ਤਰ੍ਹਾਂ ਦੇ ਆਪਰੇਸ਼ਨ ਜਾਂ ਫਿਰ ਕਿਸੇ ਛਾਤੀ ਦੀ ਗੰਢ ਦਾ, ਜਿਹਨੂੰ ਅਸੀਂ ਕਈ ਵਾਰੀ ਛਾਤੀ ਦਾ ਕੈਂਸਰ ਵੀ ਕਹਿ ਦਿੰਦੇ ਹਾਂ, ਉਸ ਦਾ ਵੀ ਆਪਰੇਸ਼ਨ ਅਸੀਂ ਇੱਥੇ ਕਰਦੇ ਹਾਂ। ਇਸ ਤੋਂ ਇਲਾਵਾ ਜੋ ਸਰਕਮਸੀਜਨ ਹੈ, ਜਿਸ ਨੂੰ ਆਪਣੇ ਸੁੰਨਤ ਦੇ ਨਾਮ ਨਾਲ ਆਪਣੇ ਏਰੀਏ ਦੇ ਵਿੱਚ ਜਾਣਦੇ ਹਨ, ਉਹ ਵੀ ਅਸੀਂ ਕਰਦੇ ਹਾਂ, ਜੋ ਕਿ ਲੇਟੈਸਟ ਟੈਕਨੀਕ ਨਾਲ ਅਸੀਂ ਇੱਥੇ ਕਰਦੇ ਹਾਂ।
ਠੀਕ ਹੈ ਜੀ ਡਾਕਟਰ ਸਾਹਿਬ, ਇਹ ਤਾਂ ਜਿਵੇਂ ਆਪਾਂ ਕਹਿ ਲਈਏ ਕਿ ਵੱਡੇ ਹਸਪੀਟਲ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ ਤੇ ਆਪਣੇ ਹਸਪੀਟਲ ਤੋਂ ਮਿਲਦੀਆਂ ਨੇ। ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਹੋਰ ਜਿਹੜੀ ਤੁਹਾਡੀ ਟੀਮ ਹੈ ਉਹ ਵੀ ਆਉਂਦੀ ਹੈ ਤੇ ਕਿਹੜੇ ਕਿਹੜੇ ਉਹਨਾਂ ਦੁਆਰਾ ਆਪਰੇਸ਼ਨ ਕੀਤੇ ਜਾਂਦੇ?
ਹਾਂਜੀ, ਆਪਣੇ ਕੋਲੇ ਕਈ ਤਰ੍ਹਾਂ ਦੇ ਡਾਕਟਰ ਸਾਹਿਬਾਨ ਅਟੈਚਡ ਹਨ, ਜਿਨ੍ਹਾਂ ਦੇ ਵਿੱਚ ਹੱਡੀਆਂ ਦੇ ਡਾਕਟਰ ਹਨ, ਜੋ ਕਿ ਗੋਡੇ ਦੇ, ਚੂਲੇ ਦੇ ਅਤੇ ਟਰੋਮਾ ਸਰਜਰੀ ਦੇ ਆਪਰੇਸ਼ਨ ਕਰਦੇ ਹਨ। ਇਸ ਤੋਂ ਬਿਨਾਂ ਨੱਕ, ਕੰਨ, ਗਲੇ ਦੇ ਆਪਰੇਸ਼ਨ ਵਾਸਤੇ ਵੀ ਆਪਣੇ ਕੋਲੇ ਡਾਕਟਰ ਸਾਹਿਬਾਨ ਹਨ। ਯੂਰੋਲੋਜਿਸਟ ਵੀ ਹਨ, ਜਿਹੜੇ ਕਿ ਸਿਰਫ ਗੁਰਦੇ ਦੇ, ਪੱਥਰੀਆਂ ਦੇ ਅਤੇ ਗਦੂਦਾਂ ਦੇ ਆਪਰੇਸ਼ਨ ਕਰਦੇ ਹਨ। ਇਸ ਤੋਂ ਬਿਨਾਂ ਆਪਣੇ ਕੋਲੇ ਗਾਇਨੋਕੋਲੋਜਿਸਟ ਵੀ ਹਨ, ਜਿਹੜੇ ਕਿ ਲੇਡੀਜ਼ ਦੇ ਜਿਹੜੇ ਕੋਈ ਪ੍ਰੋਬਲਮਸ ਹਨ, ਜਿਨ੍ਹਾਂ ਨੂੰ ਆਪਾਂ ਗਾਇਨੋਕੋਲੋਜੀਕਲ ਪ੍ਰੋਬਲਮਸ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਕੋਈ ਮਾਹਵਾਰ ਦੀ ਪ੍ਰੋਬਲਮ ਹੈ, ਕੋਈ ਇਨਫਰਟੀਲਿਟੀ ਦੀ ਪ੍ਰੋਬਲਮ ਹੈ, ਕੋਈ ਬੱਚਿਆਂ ਦੀ ਕੋਈ
ਮਤਲਬ ਜਿਵੇਂ ਬੱਚੇ ਨਹੀਂ ਹੁੰਦੇ ਅੱਜ ਕੱਲ੍ਹ, ਉਹ ਚੀਜ਼ ਦੀ ਪ੍ਰੋਬਲਮ।
ਇਨਫਰਟੀਲਿਟੀ, ਹਾਂਜੀ, ਉਹਨਾਂ ਨੂੰ ਹੀ ਆਪਾਂ ਉਹ ਵੀ ਆਪਣਾ ਸੇਵਾ ਇੱਥੇ ਨਿਭਾਉਂਦੇ ਹਨ। ਇਸ ਤੋਂ ਬਿਨਾਂ ਆਪਣੇ ਕੋਲੇ ਲੀਵਰ ਦੇ ਸਪੈਸ਼ਲਿਸਟ ਡਾਕਟਰ ਗੈਸਟ੍ਰੋਐਂਟਰੋਲੋਜਿਸਟ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਲੀਵਰ ਅਤੇ ਪੇਟ ਦੀਆਂ ਬਿਮਾਰੀਆਂ ਦੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹਨ। ਇਸ ਤੋਂ ਬਿਨਾਂ ਇੱਕ ਸਕਿਨ ਦੇ ਡਾਕਟਰ ਆਪਣੇ ਕੋਲੇ ਉਹ ਵੀ ਆਉਂਦੇ ਹਨ ਅਤੇ ਆਪਣੇ ਕੋਲੇ ਪਲਾਸਟਿਕ ਸਰਜਰੀ ਦੇ ਮਾਹਰ ਵੀ ਸੇਵਾਵਾਂ ਦਿੰਦੇ ਹਨ। ਆਪਣਾ ਹੋਸਪਿਟਲ ਗਾਇਨੈਕੋਮੈਸਟੀਆ, ਹੇਅਰ ਟਰਾਂਸਪਲਾਂਟ, ਇਹ ਸਰਜਰੀਜ਼ ਵਗੈਰਾ ਵੀ ਇੱਥੇ ਕਰਦਾ ਹੈ। ਨਿਊਰੋਲੋਜੀ ਇੱਕ ਫੀਲਡ ਜੋ ਬ੍ਰੇਨ ਦੇ ਨਾਲ ਰਿਲੇਟਡ ਹੈ, ਉਹ ਵੀ ਆਪਣੇ ਹੋਸਪਿਟਲ ਦੇ ਨਾਲ ਅਟੈਚਡ ਹੈ ਅਤੇ ਆਪਾਂ ਨਿਰੰਤਰ ਬ੍ਰੇਨ ਦੇ ਅਤੇ ਸਪਾਈਨ ਦੇ ਜੋ ਵੀ ਮਰੀਜ਼ ਨੇ, ਉਹ ਆਪਣੀਆਂ ਬਿਮਾਰੀਆਂ ਦੇ ਸੰਬੰਧਿਤ ਇੱਥੋਂ ਸੇਵਾਵਾਂ ਲੈ ਸਕਦੇ।
ਤੇ ਡਾਕਟਰ ਸਾਹਿਬ, ਜਿਵੇਂ ਆਪਣੇ Malerkotla ਦੇ ਵਿੱਚ ਆਮ ਚੱਲਦਾ ਹੈ ਕਿ ਬਾਹਰੋਂ ਆ ਕੇ ਡਾਕਟਰ ਆਪਰੇਸ਼ਨ ਕਰ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਮਰੀਜ਼ ਦਾ ਪੋਸਟ ਚੈੱਕਅਪ ਹੈ, ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਬਾਅਦ 'ਚ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਡਾਕਟਰ ਨੇ ਮੇਰਾ ਆਪਰੇਸ਼ਨ ਕੀਤਾ ਸੀ। ਤੇ ਆਪਣੇ ਇਹ ਚੀਜ਼ ਨੂੰ ਕਿਵੇਂ ਡੀਲ ਕੀਤਾ ਜਾਂਦਾ?
ਆਹ ਤੁਹਾਡਾ ਬੜਾ ਵਧੀਆ ਸਵਾਲ ਹੈ ਪਬਲਿਕ ਇੰਟਰਸਟ ਦੇ ਰਿਲੇਟਡ। ਆਪਣੇ ਕੋਲੇ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਰੀਜ਼ਨ ਬੀਇੰਗ ਮੈਂ ਆਪ ਸਰਜਨ ਹਾਂ। ਜੋ ਵੀ ਐਮਰਜੈਂਸੀ ਪੋਸਟ ਆਪ ਪੇਸ਼ੈਂਟ ਨੂੰ ਆਉਂਦੀ ਹੈ, ਪਹਿਲਾਂ ਤਾਂ ਮੈਂ 24 ਘੰਟੇ ਅਵੇਲੇਬਲ ਹਾਂ ਤਾਂ ਮੈਂ ਉਸ ਨੂੰ ਡੀਲ ਕਰਦਾ ਹਾਂ।
ਠੀਕ ਹੈ ਜੀ।
ਸੈਕੰਡਲੀ, ਜਿਹੜੇ ਵੀ ਆਪਰੇਸ਼ਨ ਆਪਾਂ ਸੇਵਾਵਾਂ ਬਾਹਰੋਂ ਲੈਂਦੇ ਹਾਂ ਡਾਕਟਰ ਸਾਹਿਬਾਨਾਂ ਤੋਂ, ਉਹ ਆਪਣੇ ਕੋਲੇ OPD ਵੀ ਕਰਦੇ ਹਨ।
ਓਕੇ ਜੀ।
ਅਤੇ ਮਰੀਜ਼ ਨੂੰ ਅਗਰ ਕੋਈ ਵੀ ਆਪਰੇਸ਼ਨ ਦੇ ਰਿਲੇਟਡ ਉਹਨਾਂ ਨਾਲ ਗੱਲਬਾਤ ਕਰਨੀ ਹੈ ਤਾਂ ਉਹਨਾਂ ਨਾਲ OPD 'ਚ ਆ ਕੇ ਚੈੱਕਅਪ ਕਰਾਉਂਦੇ ਹਨ ਅਤੇ ਉਹਨਾਂ ਨਾਲ ਪੂਰੀ ਅਸਾਂ ਉਹਨਾਂ ਨੂੰ ਟਾਈਮ ਦਿੰਦੇ ਹਾਂ ਤਾਂ ਕਿ ਮਰੀਜ਼ ਨੂੰ ਕਦੇ ਵੀ ਇਹ ਚੀਜ਼ ਫੀਲ ਨਾ ਹੋਵੇ ਵੀ ਸਾਡਾ ਆਪਰੇਸ਼ਨ ਪਤਾ ਨਹੀਂ ਕਿਸ ਡਾਕਟਰ ਨੇ ਕਰਤਾ।
ਮਤਲਬ ਮਰੀਜ਼ ਨੂੰ ਜਿਹੜਾ ਡਾਕਟਰ ਨਾਲ ਅਸੈਸ ਹੈ ਉਹ ਰਹਿੰਦਾ ਹੈ,
ਉਹ ਐਕਸੈਸ ਪੂਰਾ ਫੁੱਲੀ ਰਹਿੰਦਾ, ਫੇਸ ਟੂ ਫੇਸ ਮਰੀਜ਼ ਡਾਕਟਰ ਨਾਲ ਬੈਠ ਕੇ ਗੱਲ ਕਰ।
ਮਤਲਬ ਜੋ ਵੀ ਕੰਪਲਿਕੇਸ਼ਨ ਆਉਂਦੀ ਹੈ ਡਿਸਕਸ ਕਰ ਸਕਦਾ ਹੈ।
ਹਾਂਜੀ
ਤੇ ਡਾਕਟਰ ਸਾਹਿਬ, ਇੱਕ ਹੋਰ ਜਿਹੜੇ ਲੋਕਾਂ ਨੂੰ ਖਾਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਕਿਸੇ ਦੇ ਘਰੇ ਆਪਰੇਸ਼ਨ ਹੁੰਦਾ ਹਨਾ, ਤਾਂ ਉਹਨੂੰ ਬੰਦੇ ਨੂੰ ਵੈਸੇ ਹੀ ਦਿਮਾਗ 'ਚ ਟੈਨਸ਼ਨ ਪਈ ਹੁੰਦੀ ਹੈ, ਫਿਰ ਆਪਾਂ ਉਹਨੂੰ ਟੈਸਟ ਵਾਸਤੇ ਇੱਧਰ ਭਜਾਉਂਦੇ ਹਾਂ।
ਜੀ,
ਆਪਣੇ ਕੋਲੇ ਜਿਵੇਂ ਆਪਰੇਸ਼ਨ ਕਰਨਾ ਜਾਂ ਜੋ ਵੀ ਫੈਸਿਲਿਟੀ ਆ, ਇੱਕੋ ਛੱਤ ਥੱਲੇ ਮਿਲਦੀ ਹੈ ਜੀ ਸਾਰੀ?
ਹਾਂਜੀ ਬਿਲਕੁਲ। ਆਪਣੇ ਕੋਲੇ ਆਪਣੀ ਆਥੋਰਾਈਜ਼ਡ ਲੈਬ ਹੈਗੀ ਆ, ਜਿਹਦੇ ਵਿੱਚ ਆਲਮੋਸਟ ਹਰ ਤਰ੍ਹਾਂ ਦੇ ਬਲੱਡ ਦੇ ਟੈਸਟ, ਯੂਰਨ ਦੇ ਟੈਸਟ ਹੁੰਦੇ ਨੇ।
ਠੀਕ ਹੈ ਜੀ।
ਅਤੇ ਇਸ ਤੋਂ ਬਿਨਾਂ ਅਗਰ ਆਪਾਂ ਨੂੰ ਅਲਟਰਾਸਾਊਂਡ ਜਾਂ CT scan ਦੀ ਸੁਵਿਧਾ ਦੀ ਲੋੜ ਪੈਂਦੀ ਹੈ ਤਾਂ ਆਪਣਾ ਸੈਂਟਰ ਸਿਵਲ ਹੋਸਪਿਟਲ ਦੇ ਕੋਲੇ ਹੈਗਾ, ਬੜਿੰਗ ਸਕੈਨ ਸੈਂਟਰ ਦੇ ਨਾਮ ਤੋਂ।
ਠੀਕ ਹੈ ਜੀ।
ਉੱਥੇ ਆਪਾਂ ਬੜੀ ਹੀ ਲੇਟੈਸਟ ਤਕਨੀਕ ਦੇ ਜਿਹੜੇ ਵੀ ਮਸ਼ੀਨਸ ਨੇ ਉਹ ਲਾਈਆਂ ਹੋਈਆਂ ਨੇ। ਜਿੱਦਾਂ ਆਪਣੇ ਏਰੀਏ ਦੀ ਸਭ ਤੋਂ ਪਹਿਲੀ 32 ਸਲਾਈਸ CT scan ਆਪਣੇ ਕੋਲੇ ਉੱਥੇ ਹੁਣ ਉਪਲਬਧ ਹੈਗੀ ਹੈ, ਜਿਹਦੇ ਲਈ ਸਾਨੂੰ ਪਹਿਲਾਂ ਤਾਂ ਕਈ ਵਾਰੀ CT scan ਵਾਸਤੇ ਇਸ ਲੈਵਲ ਦੀ ਰਿਪੋਰਟਿੰਗ ਵਾਸਤੇ ਲੁਧਿਆਣਾ ਜਾਂ ਪਟਿਆਲੇ ਭੇਜਣਾ ਪੈਂਦਾ ਸੀ ਪੇਸ਼ੈਂਟਸ ਨੂੰ, ਬਟ ਆ ਰੀਸੈਂਟਲੀ ਪਿਛਲੇ 1-1.5 ਮਹੀਨੇ ਤੋਂ ਹੁਣ ਆਪਣੇ ਕੋਲ ਇਹ ਸੁਵਿਧਾ ਵੀ ਆ ਗਈ ਹੈ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਤੇ ਦੋਸਤੋ, ਸਾਨੂੰ ਬੜਾ ਵਧੀਆ ਲੱਗਿਆ ਡਾਕਟਰ ਸਾਹਿਬ ਨਾਲ ਗੱਲ ਕਰਕੇ। ਮਤਲਬ ਜਿੰਨੇ ਵੀ ਆਪਾਂ ਨੇ ਕੁਐਸਚਨ ਕੀਤੇ ਨੇ ਜਾਂ ਆਪਾਂ ਅਗਰ ਟ੍ਰੀਟਮੈਂਟ ਲੈਣਾ ਹੁੰਦਾ, ਆਪਣੇ ਦਿਮਾਗ ਦੇ ਕੁਐਸਚਨ ਹੁੰਦੇ ਨੇ, ਤਾਂ ਡਾਕਟਰ ਸਾਹਿਬ ਤੋਂ ਕੀਤੇ ਨੇ ਤੇ ਬਹੁਤ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਇਹਦਾ ਆਨਸਰ ਵੀ ਦਿੱਤੇ ਨੇ।
ਤੇ ਉਮੀਦ ਕਰਦੇ ਹਾਂ ਜਿਹੜੀ ਇਹ ਚੀਜ਼ ਆ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਹੁਣ ਆਪਾਂ ਤੁਹਾਨੂੰ ਅੱਗੇ ਹਸਪਤਾਲ ਦਿਖਾ ਦਿੰਦੇ ਹਾਂ ਕਿ ਹੋਰ ਕੀ ਕੀ ਫੈਸਿਲਿਟੀਆਂ ਦਿੰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਵੀ ਡਾਕਟਰ ਸਾਹਿਬ ਨਾਲ ਜਿਹੜੀ ਆਪਾਂ ਨੇ ਗੱਲਬਾਤ ਕੀਤੀ ਸਾਰੀ ਸੁਣੀ ਆ, ਤੇ ਤੁਹਾਨੂੰ ਵੀ ਬਹੁਤ ਕੁਝ ਚੀਜ਼ਾਂ ਜਿਹੜੀਆਂ ਵਧੀਆ ਲੱਗੀਆਂ ਹੋਣਗੀਆਂ। ਡਾਕਟਰ ਸਾਹਿਬ ਨੇ ਜੋ ਵੀ ਕੁਐਸਚਨ ਆਨਸਰ ਆਪਾਂ ਨੇ ਕੀਤੇ, ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਆਨਸਰ ਦਿੱਤਾ। ਤੇ ਹੁਣ ਆਪਾਂ ਤੁਹਾਨੂੰ ਹਸਪਤਾਲ ਦਿਖਾਉਂਦੇ ਆ। ਆਪਰੇਸ਼ਨ ਥੀਏਟਰ ਵੀ ਹੈਗਾ ਇੱਥੇ ਇਹਨਾਂ ਕੋਲੇ, ਇਹਨਾਂ ਕੋਲੇ ਲੈਬੋਰੇਟਰੀ ਵੀ ਹੈਗੀ, ਹਰ ਸਹੂਲਤ ਜਿਹੜੀ ਤੁਹਾਨੂੰ ਇੱਥੇ ਮਿਲ ਜਾਣੀ ਆ। ਆਜੋ ਆਪਾਂ ਤੁਹਾਨੂੰ ਹਸਪਤਾਲ ਵਿਜ਼ਿਟ ਕਰਵਾਉਂਦੇ ਆ। ਤੇ ਅਸੀਂ ਇਸ ਹਸਪਤਾਲ 'ਚ ਆਏ, ਚਾਹੇ ਛੋਟਾ ਜਿਹਾ ਇਲਾਜ ਕਰਾਉਣਾ ਹੈ, ਪਰ ਸਾਨੂੰ ਬੜਾ ਇਹਨਾਂ ਦੇ ਜਿਹੜਾ ਹੈਗਾ ਇਲਾਜ ਤੇ ਭਰੋਸਾ ਜਿਹਾ ਹੋਇਆ। ਤੁਸੀਂ ਵੀ ਅਗਰ ਵੱਡੇ ਤੋਂ ਵੱਡਾ ਆਪਰੇਸ਼ਨ ਵੀ ਕਰਾਉਣਾ, ਆਪਣੇ ਸ਼ਹਿਰ ਦੇ ਵਿੱਚ ਹੀ ਹੁਣ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ। ਉਹਦੇ ਲਈ ਤੁਹਾਨੂੰ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰੀ ਜ਼ਰੂਰ ਵੜਿੰਗ ਹਸਪਤਾਲ ਕੋਲੇ ਆ ਕੇ ਜਾਓ। ਨੰਬਰ ਵੀ ਆ ਰਿਹਾ, ਇਹਨਾਂ ਦਾ ਐਡਰੈਸ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਗਰੇਵਾਲ ਚੌਂਕ Malerkotla ਦੇ ਵਿੱਚ ਪਹੁੰਚਣਾ ਵੀ ਬਹੁਤ ਸੌਖਾ ਹੈ। ਤੇ ਬਾਕੀ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਰਹੋ ਤੇ ਰਾਜੀ ਖੁਸ਼ੀ ਰਹੋ। ਪਰ ਅਗਰ ਤੁਸੀਂ ਕੋਈ ਵੀ ਆਪਰੇਸ਼ਨ ਕਰਵਾਉਣਾ ਤਾਂ ਜ਼ਰੂਰ ਇਹਨਾਂ ਦੀ ਸਲਾਹ ਲੈ ਕੇ ਜਾਓ, ਸਲਾਹ ਤੁਹਾਨੂੰ ਬੈਸਟ ਮਿਲੂਗੀ। ਅਗਰ ਤੁਹਾਨੂੰ ਲੱਗਿਆ ਇਹਨਾਂ ਦੇ ਵਿੱਚ ਵੀ ਹਾਂ ਗੱਲਬਾਤ ਤੋਂ ਵੀ ਹਾਂ ਯਾਰ ਇੱਥੇ ਕਰਵਾਉਣਾ ਚਾਹੀਦਾ, ਤਾਂ ਜ਼ਰੂਰ ਇੱਥੇ ਆਓ ਤੇ ਬੈਸਟ ਜਿਹੜੀ ਫੈਸਿਲਿਟੀ ਹੈ ਇਹਨਾਂ ਦੀ ਉਹ ਯੂਜ਼ ਕਰੋ। ਬਾਕੀ ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਜਾਣਕਾਰੀ ਦੇ ਨਾਲ ਅੱਗੇ ਵੀ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।